ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇ ਕੇ ਮੀਡੀਆ ਨੂੰ ਬੇਨਤੀ ਕਿ ਠੋਕ ਕੇ ਆਂਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਦੇਖੋ, ਜਦੋਂ ਅਰੈਸਟ ਪਈ ਸੀ ਉਹਨਾਂ ਦੀ, ਉਦੋਂ ਉੱਥੇ ਅਜਨਾਲੇ ਪੇਸ਼ ਕੀਤਾ ਸੀਗਾ। ਫਿਰ ਜਦੋਂ ਚਲਾਨ ਪੇਸ਼ ਕਰਦੇ ਆ ਤੇ ਜਿਹੜਾ ਸੈਕਸ਼ਨਸ ਹੁੰਦੇ ਆ, ਅੰਡਰ ਸੈਕਸ਼ਨ 307 ਉਹ ਟ੍ਰਾਇਬਲ ਬਾਈ ਸੈਸ਼ਨ ਕੋਰਟ ਹੁੰਦੀ ਹੈ। ਇਸ ਕਰਕੇ ਜਿਹੜਾ ਚਲਾਨ ਹੈ ਉਹ ਕਮਿਟ ਕਰਤਾ ਕੀਤਾ ਜਾਂਦਾ ਸੈਸ਼ਨ ਕੋਰਟ ਦੇ ਵਿੱਚ। ਜਿਹੜੀ ਵੀ ਟ੍ਰਾਇਲ ਹੈਗੀ ਆ, ਉਹ ਸਾਰੀ ਉਹ ਸੈਸ਼ਨ ਕੋਰਟ ਦੇ ਵਿੱਚ ਚੱਲੇਗੀ ਤੇ ਜਿੰਨਾ ਐਵੀਡੈਂਸ ਰਿਕਾਰਡ ਹੋਏਗਾ ਸੈਸ਼ਨ ਕੋਰਟ 'ਚ ਹੋਏਗਾ। ਇਸ ਕਰਕੇ ਅੱਜ ਪੇਸ਼ ਕਰਨਾ।
ਕਿੰਨੇ ਕਿੰਨੇ ਜਣੇ ਆ, ਕੁੱਲ ਕਿੰਨੇ ਜਣੇ ਆ ਤੇ ਅੰਮ੍ਰਿਤਪਾਲ ਦੇ ਸਾਥੀ ਕਿੰਨੇ ਆ ਇਹਦੇ ਵਿੱਚ?
ਨਹੀਂ, ਦੇਖੋ, ਅੰਮ੍ਰਿਤਪਾਲ ਦੇ ਸਾਥੀ ਕਹਿ ਲਓ ਜਾਂ ਜਿੰਨੇ ਨੋਮੀਨੇਟਡ ਅਕਿਊਜ਼ਡ ਹੈਗੇ ਆ, ਉਹ ਨੀਅਰ ਅਬਾਊਟ 38 39 ਪਰਸਨ ਹੈਗੇ ਆ।
ਸਰ, ਮਾਮਲਾ ਕਿੰਨੇ ਤੋਂ 27 ਨੰਬਰ FIR ਦੇ ਤਹਿਤ ਹੀ ਪੇਸ਼ ਕੀਤਾ ਜਾ ਰਿਹਾ ਸਰ?
ਹਾਂਜੀ, ਇਹ ਅੱਜ ਜਿਹੜਾ ਪੇਸ਼ ਕਰਨਾ, 39 ਨੰਬਰ FIR 'ਚ ਹੀ ਪੇਸ਼ ਕਰਨਾ ਜੀ।
ਇਸ ਦੇ ਵਿੱਚ ਅੰਮ੍ਰਿਤਪਾਲ ਵੀ ਸ਼ਾਮਲ ਹੈ ਕਿ ਨਹੀਂ?
ਨੋਮੀਨੇਟਡ ਹੈਗੇ ਜੀ, ਉਹਨਾਂ ਦਾ ਨਾਮ ਹੀ ਹੈਗਾ ਜੀ ਅੰਮ੍ਰਿਤਪਾਲ।
ਤੇ ਵੀਸੀ ਦੇ ਜ਼ਰੀਏ ਪੇਸ਼ ਕੀਤਾ ਜਾਏਗਾ ਜਾਂ ਖੁਦ?
ਨਹੀਂ, ਦੇਖੋ, ਜੱਜ ਸਾਹਿਬ ਨੇ ਆਰਡਰ ਫਿਜ਼ੀਕਲੀ ਕੀਤਾ ਕਿ ਅੱਜ ਪੇਸ਼ ਕਰੋ ਇੱਥੇ, ਤੇ ਅੱਜ ਲੈ ਕੇ ਆਉਣਗੇ।
ਕਿੰਨੇ ਸਰ ਟੋਟਲ ਜਣ ਨੂੰ ਅੱਜ ਨਾ ਇੱਥੇ ਪੇਸ਼ ਕੀਤਾ ਜਾ ਰਿਹਾ?
ਦੱਸਣਾ 38 39 ਬੰਦਿਆਂ ਨੂੰ ਪੇਸ਼ ਕਰਨਾ ਜੀ।
ਤੇ ਸਰ, ਕਿਤਨੇ ਚਾਰਜ ਸ਼ੀਟ ਸਰ ਦਾਖਲ ਕਰ ਦਿੱਤੀ ਗਈ 300 ਪੇਜਾਂ ਦੇ? ਕਾਫੀ ਵੱਡੇ ਆਰੋਪ ਲਗਾਏ ਜਾ ਰਹੇ ਨੇ, ਕਿਹਾ ਜਾ ਰਿਹਾ ਕਿ ਪ੍ਰਧਾਨ ਸਿੰਘ ਬਾਜੋਕੇ ਨੇ ਆਰੋਪ ਲਗਾਏ ਨੇ, ਪੱਪਲਪ੍ਰੀਤ ਨੇ ਆਰੋਪ ਲਗਾਏ ਨੇ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਿ ਨਸ਼ਾ ਕਰਦਾ ਹੈ ਜੇਲ੍ਹ ਦੇ ਵਿੱਚ, ਹੋਰ ਵੀ ਕਾਫੀ ਵੱਡੇ ਆਰੋਪ ਲਗਾਏ ਗਏ ਨੇ।
ਦੇਖੋ, ਜਿਹੜੀ ਚਾਰਜ ਸ਼ੀਟ 300 ਪੇਜਾਂ ਦੀ ਨਹੀਂ ਹੈ, ਇਹਨਾਂ ਨੇ ਘੱਟੋ ਘੱਟ 1000 1200 ਪੇਜ ਦੀ ਚਾਰਜ ਸ਼ੀਟ ਸ਼ਾਮਿਲ ਕੀਤੀ ਹੈ। ਤੇ ਜਿਹੜਾ ਇਹਨਾਂ ਦਾ ਬੇਸ ਬਣਾਇਆ, ਸਿਰਫ ਔਰ ਸਿਰਫ ਇੱਕ ਡਿਸਕਲੋਜ਼ਰ ਸਟੇਟਮੈਂਟ ਬਣਾਇਆ ਤੇ ਇੱਕ ਜਿਹੜੀ ਕਾਲ ਡਿਟੇਲ ਜਿਹੜੀ ਉੱਥੇ ਕਿਹਾ ਕੀ ਹੈ ਟਾਵਰ ਦੇ ਬੇਸ ਦੇ ਉੱਪਰ ਪੇਸ਼ ਕੀਤਾ ਹੈ। ਠੀਕ ਹੈ ਨਾ? ਹੁਣ ਜੇ ਡਿਸਕਲੋਜ਼ਰ ਸਟੇਟਮੈਂਟ ਦੀ ਆਪਾਂ ਗੱਲ ਕਰੀਏ, that is not admissible in evidence at all. ਇਹ ਡਿਸਕਲੋਜ਼ਰ ਸਟੇਟਮੈਂਟ ਹੁੰਦੀ ਹੈ ਜਿਹੜੀ, ਇਹ ਹੁੰਦੀ ਹੈ ਰਿਲੇਟਡ ਟੂ ਕੇਸ। 307 ਦਾ ਜਿਹੜਾ ਕੇਸ ਸੀਗਾ, ਉਹਦੇ ਰਿਲੇਟਡ ਇਹਨਾਂ ਨੇ ਪੁੱਛਗਿੱਛ ਕਰਨੀ ਸੀਗੀ, ਜਦ ਕਿ ਉਹਦੇ ਰਿਲੇਟਡ ਕੋਈ ਪੁੱਛਗਿੱਛ ਨਹੀਂ ਹੈਗੀ ਤੇ ਇੱਕ ਐਸੇ ਦੀ ਤਰ੍ਹਾਂ ਬਣਾ ਕੇ ਨਸ਼ਿਆਂ ਦੇ ਖਿਲਾਫ ਕਿ ਉਹ ਨਸ਼ੇ ਕਰਦਾ ਸੀ, ਜਦ ਕਿ ਉਹ ਰਿਲੇਟਡ ਹੈ ਹੀ ਨਹੀਂ ਹੈ। ਦੂਸਰਾ ਕਿ ਬਾਜੇ ਕਹਿੰਦਾ ਮੈਂ ਕੋਈ ਇਹੋ ਜਿਹਾ ਬਿਆਨ ਦਿੱਤਾ ਹੀ ਨਹੀਂ ਹੈ। ਦੂਸਰਾ ਇਹ ਜਾਂ ਤੇ ਖਾਲੀ ਪੇਪਰ ਤੇ ਸਾਈਨ ਕਰਾਏ ਜਾਂਦੇ ਜਾਂ ਅੰਡਰ ਇਨਫਲੂਐਂਸ ਹੋ ਜਾਂਦੇ ਆ। ਉਹ ਜਿਹੜੇ ਇਸ ਕਰਕੇ ਹੈ, ਇਸ ਕਰਕੇ ਐਡਮਿਸਿਬਲ ਨਹੀਂ ਹੁੰਦੇ।
ਸਰ, ਤੁਹਾਡੇ ਵੱਲੋਂ ਅੱਜ ਕੀ ਦਲੀਲਾਂ ਰੱਖੀਆਂ ਜਾਣਗੀਆਂ ਮਾਨਯੋਗ ਜੱਜ ਦੇ ਸਾਹਮਣੇ?
ਕਿ ਦੇਖੋ, ਅੱਜ ਚਾਰਜ ਫਰੇਮ ਹੋ ਗਿਆ। ਅੱਜ ਸਿਰਫ ਇਹਨਾਂ ਨੂੰ ਕਹਿਣਾ ਹੈ ਕਿ ਤੁਸੀਂ ਇਹਨੂੰ ਪਲੀਡ ਗਿਲਟੀ ਕਰਦੇ ਜਾਂ ਨਾਟ ਪਲੀਡ ਗਿਲਟੀ ਹੈ। ਸਾਡੀ ਨਾਟ ਪਲੀਡ ਗਿਲਟੀ ਹੈ ਤੇ ਆਪਾਂ ਐਵੀਡੈਂਸ ਕਰਾਵਾਂਗੇ ਜੀ ਆਪਣੇ, ਕਿਉਂਕਿ ਆਪਾਂ ਬੇਗੁਨਾਹ ਹਾਂ।
ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇ ਕੇ ਮੀਡੀਆ ਨੂੰ ਬੇਨਤੀ ਕਿ ਠੋਕ ਕੇ ਆਂਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।